Khabar ਸੰਗਰੂਰ ਦੇ ਦਿੜ੍ਹਬਾ ਤੋਂ ਹੈ, ਜਿੱਥੇ ਦੀ ਪੁਲਿਸ ਨੇ ਤਿੰਨ ਮੋਟਰਸਾਈਕਲ ਚੋਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਨ੍ਹਾਂ ਨੇ ਧੂਰੀ ਅਤੇ ਦਿੜ੍ਹਬਾ ਇਲਾਕੇ ਵਿੱਚ ਮੋਟਰਸਾਈਕਲ ਚੋਰੀ ਕੀਤੇ ਸਨ। ਪੁਲਿਸ ਨੇ ਇਹਨਾਂ ਪਾਸੋਂ ਚੋਰੀ ਕੀਤੇ ਮੋਟਰਸਾਈਕਲ ਵੀ ਬਰਾਮਦ ਕੀਤੇ ਹਨ। ਪੁਲਿਸ ਦਾ ਕਹਿਣਾ ਹੈ ਕਿ ਉਹ ਬਰੀਕੀ ਨਾਲ ਮਾਮਲੇ ਦੀ ਜਾਂਚ ਕਰ ਰਹੇ ਹਨ ਕਿ ਇਹ ਮੋਟਰਸਾਈਕਲ ਚੋਰੀ ਕਰਕੇ ਕਿੱਥੇ ਵੇਚਦੇ ਸਨ।
ਥਾਣਾ ਦਿੜ੍ਹਬਾ ਵਿਖੇ ਮੁਕੱਦਮਾ ਨੰਬਰ 60, ਤਰੀਕ 22/4/25 ਨੂੰ ਇੱਕ ਮੁਕੱਦਮਾ ਰਜਿਸਟਰ ਹੋਇਆ ਸੀ ਚੋਰੀ ਦਾ। ਉਹਦੇ ਵਿੱਚ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਵੀ ਇੱਕ ਬੰਦਾ ਜਿਹਦਾ ਨਾਮ ਜੋਗਾ ਸਿੰਘ ਹੈ, ਉਹ ਸਮੇਤ ਆਪਣੇ ਸਾਥੀਆਂ ਦੇ ਜਿਹੜਾ ਦਿੜ੍ਹਬਾ ਦਾ ਏਰੀਆ ਵੀ ਦਿੜ੍ਹਬਾ ਏਰੀਆ ਅਤੇ ਜਿਹੜੀਆਂ ਬਾਹਰਲੀਆਂ ਥਾਵਾਂ ਤੇ ਵੀ ਉੱਥੋਂ ਮੋਟਰਸਾਈਕਲ ਚੋਰੀ ਕਰਦਾ ਹੈ ਤੇ ਇਹਦਾ ਸਾਰਾ ਗਿਰੋਹ ਹੈ। ਇਸੇ ਇਨਫੋਰਮੇਸ਼ਨ ਤੇ ਅਸੀਂ ਨਾਕਾਬੰਦੀ ਕੀਤੀ ਸੀ ਡਰੇਨ ਪੁਲ ਜਿਹੜਾ ਗਾਮੜੀ ਰੋਡ ਹੈ ਦਿੜ੍ਹਬਾ, ਉੱਥੋਂ ਸਾਨੂੰ ਜੋਗਾ ਸਿੰਘ ਪੁੱਤਰ ਬਚਿੱਤਰ ਸਿੰਘ, ਜਸਪ੍ਰੀਤ ਸਿੰਘ ਉਰਫ ਬਾਈ ਪੁੱਤਰ ਜਰਨੈਲ ਸਿੰਘ, ਹੈਪੀ ਸਿੰਘ ਪੁੱਤਰ ਰਾਮਫਲ ਸਿੰਘ ਵਾਸੀ ਲਾੜ ਬੰਜਾਰਾ, ਇਹ ਤਿੰਨੇ ਅਕਿਊਜ਼ਡ ਸਾਨੂੰ ਮੌਕੇ ਤੇ ਸਮੇਤ ਇੱਕ ਚੋਰੀ ਦਾ ਮੋਟਰਸਾਈਕਲ ਜਿਹੜੇ ਨੇ ਵੀ ਇਹਨਾਂ ਤੋਂ ਅਸੀਂ ਉੱਥੋਂ ਰਿਕਵਰ ਕੀਤਾ।
ਠੀਕ। ਟੋਟਲ ਮੈਮ ਕਿੰਨੇ ਮੋਟਰਸਾਈਕਲ ਜਿਹੜੇ ਹੈਗੇ ਨੇ, ਕਿੰਨੇ ਬੰਦੇ ਜਿਹੜੇ ਕਾਬੂ ਕੀਤੇ ਨੇ ਜੀ ਆਪਾਂ?
ਟੋਟਲ ਅਕਿਊਜ਼ਡ ਤਿੰਨ ਨੇ ਜਿਨ੍ਹਾਂ ਦੀ ਮੌਕੇ ਤੇ ਅਰੈਸਟ ਪਾ ਲਈ ਗਈ ਸੀ ਤੇ ਰਿਮਾਂਡ ਦੇ ਟਾਈਮ ਤੇ ਉਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਸਾਨੂੰ ਚਾਰ ਮੋਟਰਸਾਈਕਲ ਹੋਰ ਰਿਕਵਰ ਹੋਏ ਨੇ ਜਿਹੜੇ ਇਹਨਾਂ ਨੇ ਦਿੜ੍ਹਬਾ ਤੇ ਧੂਰੀ ਦੇ ਏਰੀਆ ਤੋਂ ਚੋਰੀ ਕੀਤੇ ਸੀ। ਪਹਿਲਾਂ ਇਹਨਾਂ ਦੇ ਕੋਈ ਮੁਕੱਦਮਾ ਦਰਜ ਨਹੀਂ ਹੈ ਐਜ਼ ਪਰ ਰਿਕਾਰਡ।
ਮੈਡਮ, ਇਹ ਜਿਹੜਾ ਜੋਗਾ ਸਿੰਘ ਹੈ ਜੀ, ਬੈਕਗ੍ਰਾਉਂਡ ਕੀ ਹੈ ਇਹਦੀ, ਕੀ ਕੰਮ ਕਰਦਾ ਜੀ ਇਹ?
ਜੋਗਾ ਸਿੰਘ ਦੀ ਬੈਕਗ੍ਰਾਉਂਡ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ, ਮਤਲਬ ਐਜ਼ ਆਫ now ਕੋਈ ਇਹ ਸਪੈਸੀਫਿਕ ਇਦਾਂ ਕੰਮ ਨਹੀਂ ਕਰਦਾ ਹੈਗਾ। ਇਹ ਆਪਣੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਪਿਛਲੇ 2 ਦਿਨਾਂ ਦੀ ਜਿਹੜੀ ਕਾਰਵਾਈ ਹੈ, ਇੱਕ 23 ਤਰੀਕ ਨੂੰ ਮੁਕੱਦਮਾ ਨੰਬਰ 61 ਦਰਜ ਹੋਇਆ ਸੀ ਜਗਰਾਜ ਸਿੰਘ ਉਰਫ ਮਿੱਠੂ ਤੇ ਜਸਪ੍ਰੀਤ ਸਿੰਘ ਉਰਫ ਕਲਚਾ ਪੁੱਤਰ ਜਗਤਾਰ ਸਿੰਘ ਤੇ ਇਹ 810 ਨਸ਼ੀਲੀਆਂ ਗੋਲੀਆਂ ਜਿਹੜੀਆਂ ਨੇ ਵੀ ਇਹਨਾਂ ਤੋਂ ਬਰਾਮਦ ਹੋਈਆਂ ਸੀ। ਤੇ ਇਹਦੇ ਨਾਲ ਹੀ 23 ਤਰੀਕ ਨੂੰ ਹੀ ਵੀ ਦੋ ਜਿਹੜੇ ਨੇ ਰੇਡਸ ਕਰਕੇ ਵੀ ਦੜੇ ਸੱਟੇ ਦੇ ਜਿਹੜੇ ਮੁਕੱਦਮੇ ਨੇ, ਉਹ ਜਿਹੜਾ ਜੂਆ ਐਕਟ ਹੈ, ਇਹਦੇ ਤਹਿਤ ਦੋ ਮੁਕੱਦਮੇ ਇਸ ਥਾਣੇ ਜਿਹੜੇ ਨੇ ਦਰਜ ਹੋਏ ਸੀ।
ਮੈਡਮ, ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ ਜੀ, ਜਿਨ੍ਹਾਂ ਦੇ ਮੋਟਰਸਾਈਕਲ ਹੈਗੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਉਹ ਲੈ ਸਕਦੇ ਨੇ ਜੀ ਆਪਣਾ ਫਾਰਮੈਲਿਟੀ ਪੂਰੀ ਕਰਕੇ ਜੀ?
ਦੇਖੋ, ਅਸੀਂ ਇਹੀ ਕਹਿ ਸਕਦੇ ਹਾਂ ਵੀ ਪੁਲਿਸ ਜਿਹੜੀ ਹੈ ਉਹ ਪਬਲਿਕ ਦੀ ਮਦਦ ਲਈ ਜਿਹੜੇ ਵੀ ਕੋਈ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਜਿਹੜੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਚਾਹੇ ਉਹ ਫੋਨ ਸਨੈਚ ਕਰਕੇ ਜਾਂ ਉਹਨਾਂ ਦੇ ਵਹੀਕਲ ਚੋਰੀ ਕਰਕੇ, ਮਤਲਬ ਪੁਲਿਸ ਡਟ ਕੇ ਉਹਨਾਂ ਤੇ ਲੱਗੀ ਹੋਈ ਹੈ ਤੇ ਜਿੱਦਾਂ ਵੀ ਕ੍ਰਾਈਮ ਕਿਸੇ ਵੀ ਤਰ੍ਹਾਂ ਦਾ ਹੈ, ਵੱਡਾ ਜਾਂ ਛੋਟਾ, ਅਸੀਂ ਉਹ 'ਤੇ ਠੱਲ ਪਾਉਣ ਤੇ ਲੱਗੇ ਹੋਏ ਹਾਂ।
ਡੀਐਸਪੀ ਦਿੜ੍ਹਬਾ ਨੇ ਕਿਹਾ, ਇਹ ਚੋਰ ਗਰੋਹ ਧੂਰੀ ਅਤੇ ਦਿੜ੍ਹਬਾ ਇਲਾਕੇ ਦੇ ਵਿੱਚ ਜ਼ਿਆਦਾ ਸਰਗਰਮ ਸੀ। ਨਸ਼ਿਆਂ ਦੇ ਮੁੱਦੇ ਤੇ ਗੱਲਬਾਤ ਕਰਦੇ ਕਿਹਾ, ਅਗਰ ਕੋਈ ਇਸ ਇਲਾਕੇ ਵਿੱਚ ਨਸ਼ੇ ਦਾ ਕਾਰੋਬਾਰ ਕਰਦਾ ਤਾਂ ਉਹ ਬੰਦ ਕਰ ਦੇਵੇ, ਨਹੀਂ ਤੇ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।